ਹਾਂਜੀ, ਸਤਿ ਸ਼੍ਰੀ ਅਕਾਲ ਜੀ। Bathinda family channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਜਿਹੀ ਵੀਡੀਓ ਲੈ ਕੇ ਆਏ ਹਾਂ। ਗੁਰਬਾਣੀ ਤੋਂ ਥੋੜ੍ਹਾ ਜਿਹਾ ਹਟ ਕੇ ਵੀਡੀਓ ਲੈ ਕੇ ਆਏ ਹਾਂ ਤੇ ਆਪਣੀ ਭਤੀਜੀ ਦੀ ਮੈਰਿਜ ਹੈ ਜੀ, ਤੇ ਉਹਦੇ ਲਈ ਆਪਾਂ ਥੋੜ੍ਹੀ ਸ਼ਾਪਿੰਗ ਕੀਤੀ ਸੀ ਜੁੱਤੀਆਂ ਦੀ, ਬਾਕੀ ਸੂਟਾਂ ਦੀ। ਤੇ ਸੂਟਾਂ ਦੀ ਵੀਡੀਓ ਬਣਾਉਣ ਦਾ ਮੇਰੇ ਕੋਲ ਟਾਈਮ ਨਹੀਂ ਸੀ, ਥੋੜ੍ਹਾ ਟਾਈਮ ਘੱਟ ਸੀ ਤੇ ਉਹ ਸੂਟ ਮੈਂ ਸਿਲਾਈ ਕਰਨੇ ਦੇ ਦਿੱਤੇ। ਜੋ ਸਿਲਾਈ ਕਰਕੇ ਆ ਗਏ, ਫਿਰ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰ ਵੀ ਕਿਹੜਾ ਸੂਟ ਮੈਨੂੰ ਕਿੰਨੇ 'ਚ ਮਿਲਿਆ ਤੇ ਵੀ ਸੋਹਣੇ ਆ ਜਾਂ ਨਹੀਂ, ਤੁਸੀਂ ਦੱਸ ਸਕਦੇ ਹੋ, ਕਿਉਂਕਿ ਤੁਸੀਂ ਮੇਰਾ ਇੱਕ ਪਰਿਵਾਰ ਆ। ਮੈਨੂੰ ਐਂ ਹੁੰਦਾ ਮੈਂ ਸਾਰੇ ਇੱਕ ਛੋਟੀ ਤੋਂ ਛੋਟੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਾਂ। ਮੈਨੂੰ ਤੁਸੀਂ ਆਪਣਾ ਪਰਿਵਾਰ ਹੀ ਹੈਗੇ ਹੋ, ਤੁਸੀਂ ਮੇਰਾ ਪਰਿਵਾਰ ਹੋ ਜੀ, ਜੋ ਮੈਨੂੰ ਸਹੀ ਤੇ ਗਲਤ ਦੱਸਦਾ ਜੀ ਵੀ ਆਹ ਠੀਕ ਆ ਜਾਂ ਸੋਹਣਾ ਜਾਂ ਨਹੀਂ। ਤੇ ਅੱਜ ਆਪਾਂ ਸ਼ਾਪਿੰਗ ਕੀਤੀ ਸੀ ਜੁੱਤੀਆਂ ਦੀ ਤੇ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਤੇ ਚਲੋ ਜੀ, ਆਪਾਂ ਦੇਖਦੇ ਹਾਂ ਵੀ ਕਿਹੜੀ ਜੁੱਤੀ ਮੈਨੂੰ ਕਿੰਨੇ 'ਚ ਪਈ, ਕਿਹੜੀ ਜੁੱਤੀ ਮੈਨੂੰ ਕਿੰਨੇ 'ਚ ਪਈ। ਤੇ ਆਪਾਂ ਤੁਹਾਨੂੰ ਸਾਰੀਆਂ ਜੁੱਤੀਆਂ ਦੀ ਕੀਮਤ ਵੀ ਦੱਸਦੇ ਹਾਂ ਤੇ ਜੁੱਤੀਆਂ ਵੀ ਦਿਖਾਉਂਦੇ ਹਾਂ ਵੀ ਕਿਹੜੀ ਮੈਂ ਕਿਵੇਂ ਲੈ ਕੇ ਆਈ ਤੇ ਕਿਹੜੀ ਮੈਂ ਕਿਵੇਂ ਲੈ ਕੇ ਆਈ। ਵੈਸੇ ਜਿਹੜੀਆਂ ਜੁੱਤੀਆਂ ਹੁੰਦੀਆਂ, ਇਹ ਹੰਢਦੀਆਂ ਤਾਂ ਹੈ ਨਹੀਂ ਜੀ, ਇਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ। ਇਹ ਤਾਂ ਸਿਰਫ ਇੱਕ ਫੈਸ਼ਨ ਦੇ ਤੌਰ 'ਤੇ ਤੇ ਸ਼ੌਂਕ ਦੇ ਤੌਰ 'ਤੇ ਪਾਈ ਜਾਂਦੀਆਂ। ਪੰਜ ਚਾਰ ਵਾਰੀ ਵਿਆਹ ਵਿੱਚ ਪਾਉਣ ਤੋਂ ਬਾਅਦ ਮੁੜ ਕੇ ਟੁੱਟ ਜਾਂਦੀ, ਜਦੋਂ ਵੀ ਇਹਨੂੰ ਪਾਣੀ ਦੇ ਵਿੱਚ ਲੱਗ ਜਾਂਦਾ, ਖਿੱਲਰ ਜਾਂਦੀ, ਕਿਉਂਕਿ ਅੱਗੇ ਹੁੰਦੀਆਂ ਸੀ ਖਲ ਧੌਲੀ ਦੀਆਂ ਜੁੱਤੀਆਂ ਤੇ ਵੀ ਚਮੜੇ ਦੀ ਜੁੱਤੀ, ਇਹ ਜੁੱਤੀ ਹੰਢਦੀ ਸੀ। ਹੁਣ ਜੀ ਕੋਈ ਚਮੜਾ ਚੁਮੜਾ ਨਹੀਂ, ਕੁਛ ਨਹੀਂ ਲੱਗਦਾ, ਸਭ ਸਿਰਫ ਨਾਂ ਹੀ ਇੱਕ ਗੱਤਾ ਹੀ ਸਿਉਂ ਸਿਉਂ ਦੇਈ ਜਾਂਦੇ ਆ। ਤੇ ਜਦੋਂ ਇਹਨੂੰ ਪਾਣੀ ਦੇ ਵਿੱਚ ਗਈ ਨਹੀਂ ਤੇ ਬਸ ਜੁੱਤੀ ਖਰਾਬ ਹੋਈ ਨਹੀਂ। ਤੇ ਜੇ ਉਹ ਕਹਿ ਦਿੰਦੇ ਕਿ ਥੱਲੇ ਤਲੇ ਲਵਾ ਲਓ, ਤਲਿਆਂ ਨਾਲ ਹੰਢ ਜਾਂਦੀ ਹੈ, ਮੁੜ ਕੇ ਉਹ ਜੁੱਤੀ ਦੀ ਗਰੇਸ ਨਹੀਂ ਰਹਿੰਦੀ ਜੀ। ਤਲਿਆਂ ਵਾਲੀ ਜੁੱਤੀ ਪਾਈ ਚੰਗੀ ਜਿਹੀ ਨਹੀਂ ਲੱਗਦੀ, ਸੋਹਣੀ ਨਹੀਂ ਲੱਗਦੀ, ਉਹਦੀ ਗਰੇਸ ਨਹੀਂ ਰਹਿੰਦੀ, ਫਿਰ ਉਹ ਸਿੱਟਣੀ ਪੈਂਦੀ ਹੈ। ਹਾਂ, ਜੇ ਆਪਾਂ ਨੂੰ ਸਾਂਭ ਸੰਭਾਲ, ਪੂਰੀ ਸਾਂਭ ਸੰਭਾਲ ਰੱਖ ਕੇ ਫਿਰ ਆਪਾਂ ਦੋ ਚਾਰ ਪ੍ਰੋਗਰਾਮਾਂ ਦੇ ਵਿੱਚ ਇਹਨੂੰ ਵਧੀਆ ਪਾ ਸਕਦੇ ਹਾਂ ਤੇ ਉਸ ਤੋਂ ਬਾਅਦ ਕੋਈ 2-4 ਮਹੀਨੇ ਜਾਂ 6 ਮਹੀਨੇ ਘਰੇ ਵੀ ਹੰਢ ਜਾਂਦੀ ਹੈ। ਪਰ ਇਹ ਜ਼ਿਆਦਾ ਲਾਈਫ ਵੀ ਨਹੀਂ ਹੰਢਦੀ, ਜਿਸ ਤਰ੍ਹਾਂ ਸ਼ੂਜ਼ ਚੱਪਲ ਵਗੈਰਾ ਹੰਢਦੇ ਉਵੇਂ ਹੰਢਦੀ ਨਹੀਂ, ਇਹਦੀ ਟਾਈਮ ਦੀ ਗਾਰੰਟੀ ਥੋੜ੍ਹੀ ਜਿਹੀ ਘੱਟ ਹੁੰਦੀ ਹੈ ਜੀ। ਤੇ ਚਲੋ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਜੁੱਤੀਆਂ, ਕਿਉਂਕਿ ਮੈਨੂੰ ਜੁੱਤੀ ਪਾਉਣ ਦਾ ਸ਼ੌਂਕ ਆ। ਮੈਂ ਵੈਲੀ ਵੂਲੀ ਘੱਟ ਪਾਉਂਦੀ ਹਾਂ, ਵਿਆਹ ਸ਼ਾਦੀ ਦੇ ਵਿੱਚ ਮੈਂ ਜ਼ਿਆਦਾਤਰ ਜੁੱਤੀਆਂ ਹੀ ਪਾਉਂਦੀ ਹਾਂ। ਆਜੋ, ਮੈਂ ਤੁਹਾਨੂੰ ਦਿਖਾਉਂਦੀ ਹਾਂ ਮੈਂ ਕਿਹੜੀ ਜੁੱਤੀ ਕਿੰਨੇ 'ਚ ਲੈ ਕੇ ਆਈ ਤੇ ਤੁਸੀਂ ਵੀ ਦੇਖੋ ਅੱਜ। ਆਹ ਦੇਖੋ ਜੀ, ਪਹਿਲੀ ਜੁੱਤੀ ਆ, ਇਹ ਆਪਾਂ ਲੈ ਕੇ ਆਏ ਆ ਵੀ ਬਾਹਰ ਅੰਦਰ ਪਾਉਣ ਲਈ, ਵੀ ਘਰੇ ਵੀ ਜਿਵੇਂ ਹੁਣ ਆਪਾਂ ਪਿੰਡ ਪੁੰਡ 'ਚ ਜਾਂਦੇ ਹਾਂ, ਗੁਰੂ ਘਰ ਜਾਂਦੇ ਹਾਂ, ਹੈ ਨਾ, ਉੱਥੇ ਜੁੱਤੀਆਂ ਪਾਈਆਂ ਸੋਹਣੀਆਂ ਲੱਗਦੀਆਂ। ਤੇ ਬਾਕੀ ਮੈਨੂੰ ਸ਼ੌਂਕ ਹੁੰਦਾ ਜੁੱਤੀ ਪਾਉਣ ਦਾ। ਆਹ ਮੈਂ ਜੁੱਤੀ ਉੱਥੋਂ ਲੈ ਕੇ ਆਈ ਹਾਂ ਜੀ। ਇਹ ਜੁੱਤੀ ਮੈਨੂੰ ਉਹਨਾਂ ਨੇ 450 ਦੀ ਦਿੱਤੀ ਹੈ। ਆਹ ਦੇਖੋ ਜੀ, ਤੇ ਇਹਦਾ ਨੰਬਰ ਹੈ ਜੀ 5 ਨੰਬਰ। ਠੀਕ ਹੈ ਜੀ, ਬਠਿੰਡੇ ਲੈ ਕੇ ਆਏ ਹਾਂ ਤੇ ਆਪਾਂ ਤੁਹਾਨੂੰ ਐਡਰੈਸ ਵੀ ਦੱਸਾਂਗੇ ਉਸ ਦੁਕਾਨ ਦਾ ਜਿੱਥੋਂ ਲੈ ਕੇ ਆਏ ਹਾਂ। ਤੇ ਕਾਫੀ ਵੈਰਾਈਟੀ ਸੀ, ਬਾਕੀ ਮੈਂ ਕੁਛ ਵੀਡੀਓ ਬਣਾਈ ਹੈ। ਥੋੜ੍ਹਾ ਜਿਹਾ ਉੱਥੇ ਰਸ਼ ਜ਼ਿਆਦਾ ਹੋਣ ਕਰਕੇ ਵੀਰਾਂ ਨੇ ਮੈਨੂੰ ਵੀਡੀਓ ਨਹੀਂ ਬਣਾਉਣ ਦਿੱਤੀ, ਤੇ ਪਰ ਮੈਂ ਫਿਰ ਵੀ ਕੋਸ਼ਿਸ਼ ਕੀਤੀ ਕਿ ਮੈਂ ਤੁਹਾਡੇ ਲਈ ਵੀਡੀਓ ਬਣਾ ਕੇ ਲੈ ਕੇ ਆਵਾਂ। ਥੋੜ੍ਹੀ ਬਹੁਤੀ ਬਣਾਈ ਹੈ, ਪਰ ਮੈਨੂੰ ਵਧੀਆ ਉਨੀ ਨਹੀਂ ਬਣੀ ਜਿੰਨੀ ਮੈਂ ਕੋਸ਼ਿਸ਼ ਕਰਦੀ ਸੀ। ਆਹ ਜੀ ਦੂਸਰੀ ਜੁੱਤੀ ਹੈ, ਇਹ ਵਿਆਹ ਸ਼ਾਦੀ 'ਚ ਪਾਉਣ ਵਾਲੀ ਹੈ ਜੀ। ਤੇ ਇਹ ਜੁੱਤੀ ਦਾ ਰੇਟ ਲਾਇਆ ਜੀ ਮੈਨੂੰ ਉਹਨਾਂ ਨੇ 1400 ਰੁਪਈਆ।
1400 ਦੀ ਦਿੱਤੀ ਹੈ ਜੀ ਆਹ ਵਾਲੀ ਜੁੱਤੀ ਉਹਨਾਂ ਨੇ, ਜਰੀ ਦੀ ਕੱਢੀ ਹੈ ਸਾਰੀ ਇਹ। ਤੇ ਇਹਦੇ ਵਿੱਚ ਕਲਰ ਥੋੜ੍ਹਾ ਜਿਹਾ ਲਾਈਟ ਆ ਰਿਹਾ ਹੈ। ਤੇ ਇਹ ਆ ਵੇਖੋ, ਇਸ ਤਰ੍ਹਾਂ ਗੋਲਡਨ ਜਿਹਾ ਕਲਰ ਹੈ, ਗੋਲਡਨ ਜਿਹਾ, ਉਹਦਾ ਵਾਈਟ ਜਿਹਾ ਆ ਜਾਂਦਾ, ਗੋਲਡਨ ਕਲਰ ਹੈ ਜੀ ਇਹ। ਤੇ ਇਹ ਵੀ ਆਪਾਂ ਵਿਆਹ ਦੇ ਵਿੱਚ ਪਾਉਣ ਨੂੰ ਲੈ ਕੇ ਆਏ ਹਾਂ ਇਹ ਜੁੱਤੀ। ਤੇ ਲਓ ਜੀ, ਹੁਣ ਆਪਾਂ ਤੀਜੀ ਜੁੱਤੀ ਦਿਖਾਉਂਦੇ ਹਾਂ ਤੁਹਾਨੂੰ। ਆਹ ਲਓ ਜੀ ਤੀਸਰੀ ਜੁੱਤੀ। ਇਹ ਜੁੱਤੀ ਲਾਈ ਹੈ ਜੀ ਉਹਨਾਂ ਨੇ ਮੈਨੂੰ 1200 ਦੀ। ਆਹ ਦੇਖੋ, ਇਹ ਨਾ ਆਰੀ ਦੀ ਕੱਢੀ ਹੋਈ ਆ। ਦੇਖੋ, ਸਾਰੀ ਜੁੱਤੀ ਦੇ ਉੱਤੇ ਆਰੀ ਵਰਕ ਹੈ ਤੇ ਇਹ ਜੁੱਤੀ ਦੀ ਲੁੱਕ ਜ਼ਿਆਦਾ ਸੋਹਣੀ ਆਉਂਦੀ ਹੈ ਉਸ ਜੁੱਤੀ ਨਾਲੋਂ। ਆਹ ਦੇਖੋ, ਪਿੱਛੋਂ ਵੀ ਇਹਨੂੰ ਇਸ ਤਰ੍ਹਾਂ ਵੇਖ ਸਕਦੇ ਆਪਾਂ। ਤੇ ਬਾਕੀ ਥੋੜ੍ਹਾ ਜਿਹਾ ਮੇਰਾ ਕੈਮਰਾ ਡੱਲ ਹੈ ਕਿਉਂਕਿ ਫੋਨ ਛੋਟਾ ਮੇਰੇ ਕੋਲੇ ਤੇ ਵੀਡੀਓ ਉਨੀ ਵਧੀਆ ਨਹੀਂ ਬਣਦੀ। ਤੇ ਬਾਕੀ ਮੇਰੀ ਪੂਰੀ ਕੋਸ਼ਿਸ਼ ਹੁੰਦੀ ਵਧੀਆ ਦਿਖਾਵਾਂ। ਮਲਟੀ ਕਲਰ ਹੈ ਜੀ, ਕਿਸੇ ਵੀ ਸੂਟ ਨਾਲ ਇਹ ਆਪਾਂ ਪਾ ਸਕਦੇ ਹਾਂ। ਮਲਟੀ ਜਿਹੇ ਕਲਰ ਹੈ ਇਹਦੇ ਵਿੱਚ, ਆਰੀ ਦੀ ਕੱਢੀ ਹੋਈ ਹੈ ਇਹ ਜੁੱਤੀ। ਆ ਦੇਖੋ ਜੀ, ਅੱਜ ਕੱਲ੍ਹ ਜਿਹੜਾ ਟ੍ਰੈਂਡ ਹੈ ਉਹ ਇਸ ਤਰ੍ਹਾਂ ਹੈ, ਆਹ ਕੱਟ ਵਰਕ ਹੈ ਨਾ ਇਸ ਤਰ੍ਹਾਂ। ਇਹ ਜੁੱਤੀ ਦੀ ਫਿਨਿਸ਼ਿੰਗ ਬਹੁਤ ਸੋਹਣੀ ਹੈ, ਪੈਰ 'ਚ ਪਾਈ ਬਹੁਤ ਸੋਹਣੀ ਲੱਗਦੀ ਹੈ ਇਹ ਜੁੱਤੀ। ਜ਼ਿਆਦਾਤਰ ਹੁਣ ਇਹ ਜੁੱਤੀਆਂ ਦਾ ਰਿਵਾਜ ਹੈ, ਕੁੜੀਆਂ ਇਹੀ ਜੁੱਤੀਆਂ ਪਾ ਕੇ ਪਸੰਦ ਹੈ। ਜਿਹੜੀਆਂ ਆਹ ਜੁੱਤੀਆਂ ਇਹ ਮੰਮੀਆਂ ਟਾਈਪ ਜੀ ਆ ਜਾਂਦੀ ਆਪਣੀ ਬੀਬੀ ਟਾਈਪ ਜੀ, ਜਿਵੇਂ ਹੁਣ ਆਹ ਆਪਣੀ ਹਮ ਉਮਰ ਦੇ ਆ। ਇਹ ਜੁੱਤੀ ਦੀ ਪੈਰ 'ਚ ਪਾਈ ਓਨੀ ਸੋਹਣੀ ਨਹੀਂ ਲੱਗਦੀ, ਓਨੀ ਗਰੇਸ ਨਹੀਂ ਆਉਂਦੀ ਜਿੰਨੀ ਐਸ ਜੁੱਤੀ ਦੀ ਆਉਂਦੀ ਹੈ। ਜਦੋਂ ਵੀ ਤੁਸੀਂ ਜੁੱਤੀ ਲਓ, ਤੁਸੀਂ ਜੁੱਤੀ ਹਮੇਸ਼ਾ ਕੱਟ ਵਰਕ ਵਾਲੀ ਲਓ ਤਾਂ ਕਿ ਤੁਹਾਡੇ ਪੈਰ ਦੇ ਉੱਤੇ ਪੂਰੀ ਫਵੇ, ਬਹੁਤ ਸੋਹਣੀ ਲੱਗੇ। ਜਿਹੜੀ ਆਹ ਜੁੱਤੀ ਹੈ ਇਹ ਆਪਾਂ ਸੋਹਣੀ ਕਰਕੇ ਲੈ ਲੈਂਦੇ ਹਾਂ, ਪਰ ਇਹ ਓਨੀ ਫਬਦੀ ਨਹੀਂ, ਇਹਦੀ ਗਰੇਸ ਓਨੀ ਨਹੀਂ ਆਉਂਦੀ ਪੈਰ 'ਚ ਪਾਉਣ ਤੋਂ, ਚਾਹੇ ਕਿੰਨੀ ਵੀ ਖੂਬਸੂਰਤ ਹੈ ਇਹ, ਚਾਹੇ ਘੱਟ ਖੂਬਸੂਰਤ ਹੈ, ਪਰ ਇਹ ਪੈਰ 'ਚ ਪਾਉਣ 'ਤੇ ਇਹਦੀ ਲੁੱਕ ਬਹੁਤ ਸੋਹਣੀ ਆਉਂਦੀ ਹੈ। ਆਹ ਜੁੱਤੀ ਹੁਣ ਫੈਸ਼ਨ ਨਹੀਂ ਆਊਟ ਹੋ ਗਿਆ ਜੀ, ਇਹ ਸਸਤੀਆਂ ਦੇ ਦੇ ਦਿੰਦੇ ਆ। ਬਾਕੀ ਆਪਾਂ ਨੂੰ ਖਰੀਦਣ ਵੇਲੇ ਪਤਾ ਨਹੀਂ ਲੱਗਦਾ, ਉਹ ਤਾਂ ਆਪਾਂ ਨੂੰ ਐਂ ਹੁੰਦਾ ਵੀ ਸੋਹਣੀ ਲੱਗਦੀ ਹੈ, ਪਰ ਇਹ ਪੈਰ 'ਚ ਪਾਈ ਜਦੋਂ ਕੋਈ ਆਪਾਂ ਨੂੰ ਤਾਂ ਸੋਹਣੀ ਲੱਗਦੀ, ਜਦੋਂ ਕੋਈ ਦੂਜਾ ਦੇਖਦਾ ਪੈਰ 'ਚ ਪਾਈ ਉਨੀ ਸੋਹਣੀ ਨਹੀਂ ਲੱਗਦੀ ਜਿੰਨੀ ਸੋਹਣੀ ਆਹ ਲੱਗਦੀ ਹੈ। ਹਮੇਸ਼ਾ ਤੁਸੀਂ ਕੱਟ ਵਰਕ ਵਾਲੀਆਂ ਜੁੱਤੀਆਂ ਲੈਣ ਦੀ ਕੋਸ਼ਿਸ਼ ਕਰਿਆ ਕਰੋ। ਤੇ ਬਾਕੀ ਆਪਾਂ ਜਿਹੜੀ ਵੀਡੀਓ ਬਣਾਈ ਅੱਜ ਕੱਲ੍ਹ ਇੱਥੇ ਵੇਖ ਪਿੱਛੇ ਡੋਰੀ ਲਾ ਕੇ ਬਣਾ, ਕਾਫੀ ਡੋਰੀ ਦਾ ਕਰੇਜ਼ ਹੈ ਕੁੜੀਆਂ ਕਤਰੀਆਂ ਲਈ, ਇੱਥੇ ਪਿੱਛੇ ਉਹ ਡੋਰੀ ਲਾ ਦਿੰਦੇ ਆ। ਤੇ ਜਾਂ ਇੱਥੇ ਐਂ ਲਟਕਣ ਜਿਹੇ ਲੱਗੇ ਹੁੰਦੇ ਆ ਇਸ ਤਰ੍ਹਾਂ, ਇੱਥੋਂ ਲੰਮਾ ਹੀ ਲਿਆ ਕੇ ਪਿੱਛੇ ਚੈਨ ਜਿਹੀ ਲੱਗੀ ਹੈ, ਉਹ ਚੱਲਦੀਆਂ ਹੁਣ, ਉਹ ਲੜਕੀਆਂ ਲਈ ਚੱਲਦੀਆਂ। ਵੈਸੇ ਉਹ ਮੈਂ ਵੀਡੀਓ ਬਣਾਈ, ਉਹ ਵੀਡੀਓ ਤੁਹਾਨੂੰ ਵਿਖਾਊਂਗੀ, ਤੁਸੀਂ ਦੇਖਿਓ। ਤੇ ਹੁਣ ਮੈਂ ਤੁਹਾਨੂੰ ਆਹ ਤਿੰਨੇ ਜੁੱਤੀਆਂ ਧਰ ਕੇ ਦਿਖਾਉਂਦੀ ਹਾਂ, ਤੁਸੀਂ ਦੇਖਿਓ ਵੀ ਤੁਹਾਨੂੰ ਸਾਰਿਆਂ ਨਾਲੋਂ ਵਧੀਆ ਜੁੱਤੀ ਕਿਹੜੀ ਲੱਗੀ ਇਹਨਾਂ 'ਚੋਂ। ਤੇ ਜਿਹੋ ਜਿਹਾ ਗੁੜ ਪਾਵਾਂਗੇ ਉਹੋ ਜਿਹਾ ਮਿੱਠਾ, ਆਪੋ ਆਪਦੇ ਗੁੜ ਦੇ ਹਿਸਾਬ ਨਾਲ ਸੋਹਣੀਆਂ। ਆ ਵੇਖ ਬੀਬੀ ਟਾਈਪ ਜੁੱਤੀ ਦੀ ਸ਼ੇਪ ਦੇਖੋ ਤੇ ਇਹਦੀ ਸ਼ੇਪ ਦੇਖੋ, ਇਹ ਪਾਈ ਬਹੁਤ ਸੋਹਣੀ ਲੱਗਦੀ ਹੈ। ਤੇ ਇਹ ਸੀ ਜੀ ਆਪਣਾ ਅੱਜ ਜੋ ਮੈਂ ਜੁੱਤੀਆਂ ਲੈ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਤੇ ਤੁਸੀਂ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਕਿਹੜੀ ਜੁੱਤੀ ਤੁਹਾਨੂੰ ਸੋਹਣੀ ਲੱਗੀ।
ਜੀ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ? ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ। ਤੁਸੀਂ ਕੀਮਤੀ ਸਮਾਂ ਕੱਢ ਕੇ ਮੇਰੇ ਚੈਨਲ ਤੇ ਆਏ ਹੋ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।